ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਜੋ ਕਿ ਅੱਜ ਮੈਂ ਡਬਲ ਐਫ ਜੀ ਦੇਸੀ ਮੁਰਗੇ ਦੇ ਨਵੇਂ ਵਿਸ਼ੇ ਬਾਰੇ ਦੱਸਾਂਗਾ ਕਿ ਦੇਖੋ ਦੇਸੀ ਮੁਰਗੀ ਮੁਰਗਾ ਕਿੱਦਾਂ ਇਕੱਠੇ ਹੋ ਰਹੇ ਹਨ। ਅੱਜ ਮਿਤੀ ਬਾਰਾਂ ਸਤੰਬਰ ਹੈ, ਤਾਂ ਤੁਹਾਨੂੰ ਪਤਾ ਹੀ ਹੈ ਦਿਨ ਦੇ ਟਾਈਮ ਕਿੰਨੀ ਗਰਮੀ ਪੈਂਦੀ ਹੈ ਅਤੇ ਰਾਤ ਨੂੰ ਠੰਡ ਪੈਣ ਲੱਗ ਜਾਂਦੀ ਹੈ। ਪਰ ਹੁਣ ਬਾਰਾਂ ਸਤੰਬਰ ਇੰਨੀ ਠੰਡ ਵੀ ਨਹੀਂ ਪੈ ਰਹੀ, ਤਾਂ ਹੋਰ ਵੀਹਾਂ ਪੱਚੀਆਂ ਦਿਨਾਂ 'ਚ ਕਾਫੀ ਕੜਾਕੇਦਾਰ ਦੀ ਠੰਡ ਪੈਣ ਲੱਗ ਪਵੇਗੀ। ਅਤੇ ਤੁਸੀਂ ਸਰਦੀ ਦੇ ਮੌਸਮ 'ਚੋਂ ਕਿੱਦਾਂ ਮੁਰਗੀ ਨੂੰ ਬਚਾਈ ਰੱਖਣਾ ਹੈ, ਤਾਂ ਇਸ ਵੀਡੀਓ 'ਚ ਤੁਹਾਨੂੰ ਸਾਰੀ ਗੱਲਬਾਤ ਸਮਝਾਈ ਜਾਵੇਗੀ। ਸਭ ਤੋਂ ਪਹਿਲਾਂ ਜਿੱਥੇ ਵੀ ਤੁਸੀਂ ਮੁਰਗੀ ਪਾਲ ਰਹੇ ਹੋ, ਤਾਂ ਜਿੱਥੇ ਮੁਰਗੀ ਖਾ ਪੀ ਰਹੀ ਹੈ, ਤੁਰ ਰਹੀ ਹੈ, ਅਤੇ ਥਾਂ ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਗਿੱਲਾ ਜਗ੍ਹਾ ਹੋਵੇਗਾ ਤਾਂ ਮੁਰਗੀ ਨੂੰ ਇੱਕ ਤਾਂ ਠੰਡ ਲੱਗੇਗੀ, ਦੂਜਾ ਮੁਰਗੀ ਨੂੰ ਗਿੱਲੀ ਜਗ੍ਹਾ ਦੇ ਉੱਪਰ ਬੈਠਣ ਨਾਲ ਬਿਮਾਰੀ ਆ ਜਾਵੇਗੀ। ਇਸ ਕਰਕੇ ਤੁਸੀਂ ਵਿਛਾਵਣ ਨੂੰ ਥੱਲੇ ਸੁੱਕਾ ਰੱਖਣਾ ਹੈ। ਦੂਜੀ ਗੱਲ ਇਹ ਹੈ ਕਿ ਠੰਡ ਦੇ ਮੌਸਮ 'ਚੋਂ ਗਰਮ ਲੱਕੜ ਦਾ ਬੂਰਾ ਥੱਲੇ ਵਿਛਾਵਣ ਦੇ ਪਾਉਣਾ ਚਾਹੀਦਾ ਹੈ, ਤਾਂ ਜੋ ਲੱਕੜ ਦਾ ਬੂਰਾ ਗਰਮ ਹੁੰਦਾ ਹੈ ਤਾਂ ਮੁਰਗੀ ਸਹੀ ਸਲਾਮਤ ਬੂਰੇ ਉੱਪਰ ਤੁਰੇਗੀ ਅਤੇ ਖਾਵੇ ਪੀਵੇਗੀ, ਤਾਂ ਮੁਰਗੀ ਨੂੰ ਥੱਲੋਂ ਗਰਮੈਸ਼ ਮਿਲੇਗੀ ਅਤੇ ਮੁਰਗੀ ਨੂੰ ਠੰਡ ਵੀ ਨਹੀਂ ਲੱਗੇਗੀ। ਇਸ ਕਰਕੇ ਮੁਰਗੀ ਸਹੀ ਸਲਾਮਤ ਰਹੇਗੀ। ਤਾਂ ਤੀਜੀ ਗੱਲ ਇਹ ਹੈ ਕਿ ਜਿਹੜੇ ਵੀ ਤੁਸੀਂ ਭਾਂਡੇ 'ਚ ਪਾਣੀ ਪਾਉਣਾ ਹੈ, ਤਾਂ ਭਾਂਡਾ ਕਿਤੋਂ ਵੀ ਲੀਕ ਨਹੀਂ ਹੋਣਾ ਚਾਹੀਦਾ, ਭਾਂਡਾ ਸਹੀ ਹੋਣਾ ਚਾਹੀਦਾ ਹੈ ਕਿ ਪਾਣੀ ਸਹੀ ਤਰੀਕੇ ਨਾਲ ਤੁਸੀਂ ਪਿਲਾ ਸਕੋ ਮੁਰਗੀ ਨੂੰ। ਜੇ ਭਾਂਡਾ ਲੀਕ ਹੋਵੇਗਾ ਤਾਂ ਪਾਣੀ ਵਗੇਗਾ ਅਤੇ ਗਿੱਲੀ ਜਗ੍ਹਾ ਹੋਵੇਗੀ, ਫਿਰ ਤੁਹਾਨੂੰ ਪਤਾ ਹੀ ਹੈ ਕਿ ਗਿੱਲੀ ਜਗ੍ਹਾ ਹੋਣ ਕਾਰਨ ਮੁਰਗੀ ਨੂੰ ਕਾਫੀ ਪ੍ਰਕਾਰ ਦੀਆਂ ਬਿਮਾਰੀਆਂ ਲੱਗ ਜਾਣਗੀਆਂ। ਬਿਮਾਰੀਆਂ ਤੁਹਾਨੂੰ ਅਗਲੀਆਂ ਵੀਡੀਓ 'ਚ ਸਮਝਾਈਆਂ ਜਾਣਗੀਆਂ ਕਿ ਗਿੱਲੀ ਜਗ੍ਹਾ ਹੋਣ ਕਾਰਨ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੱਗਦੀਆਂ ਹਨ। ਤਾਂ ਚੌਥੀ ਗੱਲ ਇਹ ਹੈ ਕਿ ਫਾਰਮ ਦੇ ਆਲੇ ਦੁਆਲੇ ਡਬਲ ਪਰਦੇ ਲਗਾ ਦਿਓ। ਪਹਿਲਾ ਪਰਦਾ ਬੋਰੀ ਦਾ ਲਗਾਓ, ਤਾਂ ਜੋ ਬੋਰੀ ਦਾ ਪਰਦਾ ਗਰਮ ਹੁੰਦਾ ਹੈ। ਤਾਂ ਦੂਜਾ ਹੋਰ ਕਿਸੇ ਕੋਈ ਦਰੀ ਦਾ ਜਾਂ ਕੋਈ ਘਰ 'ਚ ਕੋਈ ਪੱਲੀ ਵਗੈਰਾ ਦਾ ਪਰਦਾ ਲਗਾ ਦਿਓ। ਪਹਿਲਾ ਪਰਦਾ ਬੋਰੀ ਦਾ ਹੋਵੇਗਾ ਅਤੇ ਆਪਣੇ ਆਪ ਹੀ ਗਰਮੈਸ਼ ਬਣਨੀ ਫਾਰਮ ਦੇ ਅੰਦਰ ਸ਼ੁਰੂ ਹੋ ਜਾਵੇਗੀ।
ਤਾਂ ਇਸ ਕਰਕੇ ਡਬਲ ਐਫ ਜੀ ਦੇਸੀ ਮੁਰਗੀ ਨੂੰ ਠੰਡ ਦੇ ਮੌਸਮ ਵਿੱਚ ਬਚਾਈ ਰੱਖਣਾ ਹੈ। ਤਾਂ ਹਫ਼ਤੇ ਬਾਅਦ ਜਿਹੜੀਆਂ ਬੁਖਾਰ ਦੀਆਂ ਗੋਲੀਆਂ ਆਉਂਦੀਆਂ ਹਨ ਨਿੰਮੋ ਪੈਰਾ, ਹਫ਼ਤੇ ਬਾਅਦ ਇੱਕ ਦੋ ਪੱਤੇ ਮੁਰਗੀਆਂ ਨੂੰ ਦਿੰਦੇ ਰਹੋ ਤਾਂ ਜੋ ਮੁਰਗੀ ਨੂੰ ਠੰਡ ਲੱਗਣ ਕਾਰਨ ਬੁਖਾਰ ਨਾ ਆ ਸਕੇ। ਤਾਂ ਗੋਲੀਆਂ ਦੇਣ ਨਾਲ ਗਰਮੈਸ਼ ਮੁਰਗੀਆਂ ਬਣਾਈ ਰੱਖਣਗੀਆਂ। ਇਸ ਕਰਕੇ ਤੁਹਾਨੂੰ ਹੋਰ ਵੀ ਕਈ ਤਰ੍ਹਾਂ ਦੇ ਤਰੀਕੇ ਅਪਣਾਉਣੇ ਪੈਣਗੇ, ਪਰ ਤੁਹਾਨੂੰ ਸਮੇਂ-ਸਮੇਂ ਸਿਰ ਹੋਰ ਵੀਡੀਓ 'ਚ ਦੱਸਦੇ ਰਹਾਂਗੇ ਕਿ ਕਿੱਦਾਂ ਮੁਰਗੀ ਨੂੰ ਹੋਰ ਵੀ ਕਿਵੇਂ ਬਚਾਇਆ ਜਾ ਸਕਦਾ ਹੈ।